ਪਰ ਰਾਜ, ਮੇਰੇ ਪੇਪਰ।
ਦੇਖ ਲੈ ਪੁੱਤ, ਕਿੰਨੀ ਢੀਠ ਆ, ਹਜੇ ਵੀ ਪੇਪਰ ਪੇਪਰ ਕਰੀ ਜਾਂਦੀ ਆ।
ਚੱਲ ਠੀਕ ਹੈ, ਦੇ ਲੈ ਪੇਪਰ। ਦੇ ਲੈ, ਦੇ ਲੈ, ਪਰ ਦੇਂਗੀ ਆਪਦੇ ਪੇਕੀ ਜਾ ਕੇ। ਇਸ ਲਈ ਜੇ ਤੂੰ ਸਾਡੇ ਨਾਲ ਰਹਿਣਾ ਹੈ ਨਾ, ਤੈਨੂੰ ਉਹੀ ਕਰਨਾ ਪਊ ਜੋ ਤੈਨੂੰ ਅਸੀਂ ਕਹਾਂਗੇ।
ਸਵਾਦ ਆ ਗਿਆ ਯਾਰ, ਤੇਰਾ ਆਈਡੀਆ ਵੀ ਬੜਾ ਕਮਾਲ ਦਾ ਸੀ। ਸੱਪ ਵੀ ਮਰ ਗਿਆ ਤੇ ਲਾਠੀ ਵੀ ਨਹੀਂ ਟੁੱਟੀ। ਯਾਰ ਲੱਗੇ ਹੱਥੀ ਨਾ ਤੂੰ ਮੈਨੂੰ ਇੱਕ ਆਈਡੀਆ ਹੋਰ ਦੇ ਦੇ, ਜਿਹੜਾ ਨਾ ਸ਼ੈਲੀ ਰਾਜ ਦੇ ਮਨੋਂ ਇੱਕਦਮ ਉੱਤਰ ਜੇ। ਉਹ ਤੇਰੇ ਕੋਲ ਤਾਂ ਆਈਡੀਆ ਦੀ ਪੰਡ ਭਰੀ ਪਈ ਐ। ਉਹ ਇੰਨਾ ਵਧੀਆ ਆਈਡੀਆ, ਇਸ ਵਾਰ ਤਾਂ ਸਮਝੋ ਸ਼ੈਲੀ ਘਰੋਂ ਗਈ ਗਈ।
ਮੰਮੀ।
ਰੋਣਾ ਬੰਦ ਕਰੇਂਗੀ? ਦੱਸੇਂਗੀ ਵੀ ਕੀ ਹੋਇਆ?
ਮੰਮੀ, ਜਿਹੜੇ ਮੈਂ ਫਾਈਨਲ ਪੇਪਰ ਦੇਣੇ ਸੀ ਨਾ, ਰਾਜ ਨੇ ਉਹ ਦੇਣ ਤੋਂ ਮੈਨੂੰ ਮਨਾ ਕਰਤਾ।
ਕਿਉਂ?
ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਰਾਜ ਨੇ ਮੰਮੀ ਨੂੰ ਚੇਨੀ ਗਿਫਟ ਕੀਤੀ ਆ।
ਹਾਂ।
ਪਤਾ ਹੀ ਨਹੀਂ ਮੰਮੀ ਦੀ ਉਹ ਚੇਨੀ ਮੇਰੀਆਂ ਕਿਤਾਬਾਂ 'ਚ ਕਿਵੇਂ ਆ ਗਈ।
ਕੀ ਕਿਹਾ?
ਮੰਮੀ, ਮੇਰੀ ਸੱਸ ਦੀ ਚੇਨੀ ਗੁੰਮ ਗਈ ਸੀ ਤੇ ਜਦੋਂ ਰਾਜ ਲੱਭਣ ਲਈ ਮੇਰੇ ਕਮਰੇ ਵੱਲ ਜਾ ਰਿਹਾ ਸੀ ਨਾ, ਤਾਂ ਮੇਰੀਆਂ ਕਿਤਾਬਾਂ ਥੱਲੇ ਗਿਰ ਗਈਆਂ ਤੇ ਉਹਨਾਂ ਦੇ ਵਿੱਚੋਂ ਪਤਾ ਨਹੀਂ ਕਿੱਥੋਂ ਉਹ ਚੇਨੀ ਆ ਗਈ।
ਪਰ ਉਹ ਚੈਨੀ ਤੇਰੀਆਂ ਕਿਤਾਬਾਂ 'ਚ ਕਿਵੇਂ ਆ ਗਈ?
ਉਹੀ ਤਾਂ ਪਤਾ ਨਹੀਂ ਮੰਮੀ।
ਹੋਵੇ ਨਾ ਹੋਵੇ, ਜ਼ਰੂਰ ਇਹ ਤੇਰੀ ਸੱਸ ਦਾ ਹੀ ਕੰਮ ਹੈ।
ਪਰ ਮੰਮੀ, ਮੇਰੀ ਸੱਸ ਆਪਣੀ ਚੇਨੀ ਕਿਉਂ ਗਾਇਬ ਕਰੂਗੀ?
ਤੂੰ ਤਾਂ ਹੈਗੀ ਕਮਲੀ ਆ, ਤੂੰ ਤਾਂ ਆਪਦੇ ਦਿਮਾਗ ਤੋਂ ਕੰਮ ਹੀ ਨਹੀਂ ਲੈਂਦੀ। ਜੇ ਤੂੰ ਦਿਮਾਗ ਤੋਂ ਕੰਮ ਲੈਂਦੀ ਨਾ, ਤੇ ਤੂੰ ਭੱਜ ਕੇ ਵਿਆਹ ਨਾ ਕਰਾਉਂਦੀ ਤੇ ਅੱਜ ਤੈਨੂੰ ਆਹ ਦਿਨ ਨਾ ਦੇਖਣੇ ਪੈਂਦੇ। ਤੇਰੀ ਤਾਂ ਸੱਸ ਹੀ ਚਾਹੁੰਦੀ ਹੈ ਤੈਨੂੰ ਘਰੋਂ ਕੱਢਣਾ, ਤਾਂ ਹੀ ਤਾਂ ਉਹ ਇਹੋ ਜਿਹੀਆਂ ਚਾਲਾਂ ਚੱਲਦੀ ਐ। ਪਹਿਲਾਂ ਤਾਂ ਨਾ ਉਹਨੇ ਆਪ ਦੀ ਹੀ ਚੈਨੀ ਤੇਰੀਆਂ ਕਿਤਾਬਾਂ 'ਚ ਲੁਕੋਤੀ ਤੇ ਫਿਰ ਤੇਰੇ ਤੇ ਹੀ ਇਲਜ਼ਾਮ ਲਾਤਾ ਵੀ ਤੂੰ ਮੇਰੀ ਚੈਨੀ ਚੋਰੀ ਕੀਤੀ ਆ।
ਹਾਂ ਮੰਮੀ, ਤੁਸੀਂ ਸਹੀ ਕਹਿੰਦੇ ਹੋ। ਉਹ ਇਹ ਤਾਂ ਮੈਂ ਸੋਚਿਆ ਹੀ ਨਹੀਂ। ਮੇਰੀ ਸੱਸ ਨੇ ਨਾ ਆਪਣੀ ਚੇਨੀ ਚੱਕ ਕੇ ਮੇਰੀਆਂ ਕਿਤਾਬਾਂ ਚ ਲੁਕੋਤੀ ਤੇ ਮੇਰੇ ਤੇ ਇਲਜ਼ਾਮ ਲਗਾਤਾ ਵੀ ਚੇਨੀ ਮੈਂ ਚੋਰੀ ਕੀਤੀ ਆ।
ਮੈਨੂੰ ਹੀ ਨਹੀਂ ਇਹ ਗੱਲ ਸਮਝ ਲੱਗੀ। ਉਹ ਆਪਣੇ ਆਪ ਨੂੰ ਤਾਂ ਰਾਜ ਦੇ ਮੂਹਰੇ ਚੰਗੀ ਬਣਾਉਂਦੀ ਆ ਤੇ ਮੈਨੂੰ ਹਮੇਸ਼ਾ ਬੁਰੀ ਪਾਉਂਦੀ ਆ। ਬਹੁਤ ਚਲਾਕ ਆ ਮੰਮੀ ਮੇਰੀ ਸੱਸ।
ਸ਼ੈਲੀ, ਮੇਰੀ ਗੱਲ ਸੁਣ, ਇਸ ਤੋਂ ਪਹਿਲਾਂ ਕਿ ਕੋਈ ਹੋਰ ਉਹ ਚਲਾਕੀ ਕਰੇ, ਤੂੰ ਹੀ ਹੁਣ ਚਲਾਕ ਬਣ ਜਾ ਤੇ ਉਹਦੀਆਂ ਚਲਾਕੀਆਂ ਤੇ ਨਾ ਪਾਣੀ ਫੇਰ ਦੇ।
ਮੰਮੀ, ਇਹ ਕਿਵੇਂ ਹੋ ਸਕਦਾ? ਕਿਉਂਕਿ ਰਾਜ ਦੀਆਂ ਨਜ਼ਰਾਂ ਵਿੱਚ ਨਾ ਉਹਦੀ ਮਾਂ ਹੀ ਉਹਦੇ ਲਈ ਚੰਗੀ ਆ।
ਜੇ ਐ ਹੌਸਲਾ ਸੁੱਟ ਕੇ ਬੈਠੇਗੀ ਨਾ ਤੇ ਸਾਰੀ ਉਮਰ ਆਪਦੀ ਸੱਸ ਕੋਲ ਛਿੱਤਰ ਹੀ ਖਾਏਂਗੀ।
ਸਾਰੀ ਜ਼ਿੰਦਗੀ? ਨਾ ਮੰਮੀ, ਮੈਂ ਨਹੀਂ ਸਾਰੀ ਜ਼ਿੰਦਗੀ ਇਹਨਾਂ ਕੋਲ ਰਹਿ ਸਕਦੀ। ਉਹ ਮੇਰਾ ਬਸ ਚੱਲੇ ਨਾ, ਮੈਂ ਤਾਂ ਹੁਣੇ ਛੱਡ ਕੇ ਤੁਹਾਡੇ ਕੋਲੇ ਆ ਜਾ।
ਘਰ ਛੱਡਣ ਦਾ ਨਾ ਸੋਚੀ, ਜੇ ਘਰ ਛੱਡਤਾ ਤੇ ਜਾਏਂਗੀ ਕਿੱਥੇ?
ਮੈਂ ਕਿੱਥੇ ਜਾਣਾ ਮੰਮੀ, ਮੈਂ ਤੁਹਾਡੇ ਕੋਲੇ ਹੀ ਆਉਂਗੀ।
ਇਹ ਭੁੱਲ ਜਾ, ਇੱਥੇ ਨਹੀਂ ਤੂੰ ਆ ਸਕਦੀ।
ਕਿਉਂ ਮੰਮੀ?
ਨਾ ਨਾ, ਇਹ ਤਾਂ ਤੂੰ ਭੁੱਲ ਜਾ ਕਿ ਤੂੰ ਸਾਡੇ ਕੋਲੇ ਆਏਂਗੀ। ਆਉਣਾ ਦੇਖ ਬੇਸ਼ੱਕ ਆ, ਪਰ ਘਰ ਛੱਡ ਕੇ ਨਹੀਂ, ਮਿਲਣ ਵਾਸਤੇ ਆ। ਮੇਰੀ ਗੱਲ ਸੁਣ ਲਾ, ਮੈਂ ਤੇਰੇ ਭਰਾ ਵਾਸਤੇ ਨਾ ਰਿਸ਼ਤਾ ਦੇਖ ਰਹੀ ਆ। ਜੇ ਤੂੰ ਸਾਡੇ ਸਿਰ ਤੇ ਆ ਕੇ ਬਹਿ ਗਈ ਨਾ ਤੇ ਉਹਨੂੰ ਰਿਸ਼ਤਾ ਹੋਣਾ ਔਖਾ ਹੋ ਜਾਊਗਾ।
ਮੰਮੀ, ਮੇਰਾ ਵੀਰੇ ਦੇ ਰਿਸ਼ਤੇ ਨਾਲ ਕੀ ਕੰਸਰਨ ਆ?
ਹੈਗਾ ਲਾਗਾ ਦੇਕਾ। ਜੇ ਤੂੰ ਇਸ ਗੱਲ ਨੂੰ ਸਮਝਦੀ ਹੁੰਦੀ ਤੇ ਫਿਰ ਗੱਲ ਹੀ ਕੀ ਸੀ? ਪੁੱਤ, ਇਹ ਬਹੁਤ ਡੂੰਘੀਆਂ ਗੱਲਾਂ ਨੇ, ਇਹ ਤਾਂ ਤੂੰ ਉਦੋਂ ਸਮਝੇਂਗੀ ਜੋ ਤੇਰੇ ਖੁਦ ਦੇ ਜਵਾਕ ਹੋਣਗੇ ਤੇ ਉਹ ਵੱਡੇ ਹੋ ਕੇ ਨਾ ਆਪਦੇ ਫੈਸਲੇ ਆਪ ਲੈਣਗੇ, ਜਿਵੇਂ ਤੂੰ ਲਿਆ ਸੀ।
ਮੰਮੀ, ਮੇਰੇ ਤੋਂ ਇੱਕ ਵਾਰ ਗਲਤੀ ਹੋਈ ਆ, ਹੁਣ ਤੁਸੀਂ ਮੈਨੂੰ ਕਿੰਨੀ ਕੁ ਵਾਰ ਸੁਣਾਓਗੇ?
ਇਹ ਤਾਂ ਹੁਣ ਤੈਨੂੰ ਸੁਣਨਾ ਹੀ ਪੈਣਾ, ਉਹ ਵੀ ਸਾਰੀ ਉਮਰ। ਜੇ ਤੂੰ ਇਸ ਚੀਜ਼ ਤੋਂ ਬਚਣਾ ਨਾ ਤੇ ਆਪਦੇ ਸਹੁਰਿਆਂ 'ਚ ਕੱਟ ਕੇ ਦਿਖਾ। ਭਾਈ ਸਾਡੇ 'ਚ ਹੋਰ ਹਿੰਮਤ ਨਹੀਂ ਹੈਗੀ ਲੋਕਾਂ ਦੇ ਤਾਨੇ ਮਿਹਣੇ ਸੁਣਨ ਦੀ।
ਮੰਮੀ, ਤੁਹਾਡੀ ਗੱਲ ਵੀ ਠੀਕ ਆ। ਉਹ ਮੈਂ ਤਾਂ ਆਪਣੇ ਸਹੁਰਿਆਂ 'ਚ ਰਲ ਮਿਲ ਕੇ ਰਹਿਣ ਨੂੰ ਤਿਆਰ ਆ, ਪਰ ਜੇ ਮੇਰੀ ਸੱਸ ਰਹਿਣ ਦੇਵੇ ਤਾਂ ਹੀ ਆ।
ਇਹੀ ਤਾਂ ਗੱਲ ਹੈ ਪੁੱਤ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਤੇ ਮੈਂ ਤੈਨੂੰ ਹੁਣ ਵੀ ਕਹਿਨੀ ਆ, ਆਪਦੀ ਸੱਸ ਨਾਲ ਪਿਆਰ ਨਾਲ ਕੱਟ ਤੂੰ। ਉਹ ਕਿੰਨਾ ਕੁ ਚਿਰ ਚਾਲਾਂ ਚੱਲੂਗੀ? ਜਦੋਂ ਉਹਨੂੰ ਅੱਗੋਂ ਜਵਾਬ ਹੀ ਨਹੀਂ ਮਿਲੂਗਾ, ਆਪੇ ਚੁੱਪ ਕਰਕੇ ਬਹਿ ਜਾਊਗੀ ਉਹ।
ਮੰਮੀ, ਰਾਜ ਆ ਗਏ ਨੇ, ਮੈਂ ਤੁਹਾਡੇ ਨਾਲ ਫੇਰ ਗੱਲ ਕਰਦੀ ਆ।
ਚੱਲ ਠੀਕ ਆ ਪੁੱਤ।
ਰਾਜ, ਪਾਣੀ ਲੈ ਕੇ ਆਵਾਂ? ਕਦੋਂ ਕੁ ਤੱਕ ਮੇਰੇ ਨਾਲ ਗੁੱਸੇ ਰਹੋਗੇ? ਰਾਜ, ਮੈਂ ਸੱਚ ਕਹਿਣੀ ਆ, ਮੈਂ ਨਹੀਂ ਚੱਕੀ ਮੰਮੀ ਦੀ ਚੇਨੀ।
ਕਰ ਲੈਂਦੀ ਗੱਲ, ਆਹੀ ਕੁਝ ਦੱਸਣਾ ਹੋਊ ਵੀ ਅਸੀਂ ਤੇਰੇ ਤੇ ਕਿੰਨਾ ਜ਼ੁਲਮ ਕਰਦੇ ਆਂ।
ਰਾਜ, ਮੈਂ ਕੋਈ ਗੱਲ ਨਹੀਂ ਕੀਤੀ।
ਝੂਠ ਕਿਉਂ ਬੋਲਦੀ ਐ? ਘੰਟਾ ਹੋ ਗਿਆ ਤੈਨੂੰ ਗੱਲ ਕਰਦੀ ਨੂੰ ਆਪਣੀ ਮਾਂ ਨਾਲ। ਇਹੀ ਜੀ ਕਿਹੜੀ ਗੱਲ ਸੀ ਜਿਹੜੀ ਤੇਰੀ ਗੱਲ ਹੀ ਨਹੀਂ ਹੋਈ?
ਬਸ ਮਿਲ ਗਿਆ ਜਵਾਬ। ਸ਼ੈਲੀ, ਗਲਤੀ ਨਾ ਮੰਨ ਲੈਣੀ ਚਾਹੀਦੀ ਹੈ। ਜਿਹੜੀ ਤੈਨੇ ਹਰਕਤ ਕਰੀ ਹੈ ਨਾ, ਇਹ ਤੈਨੂੰ ਘਰੋਂ ਬਾਹਰ ਕੱਢਣ ਵਾਲੀ ਸੀ।
ਮੈਨੂੰ ਸਮਝ ਨਹੀਂ ਲੱਗ ਰਹੀ, ਤੁਹਾਨੂੰ ਤੁਹਾਡੀ ਮਾਂ ਦਾ ਵੀ ਪਤਾ ਤੇ ਮੇਰਾ ਵੀ ਪਤਾ, ਫਿਰ ਤੁਸੀਂ ਮੇਰਾ ਯਕੀਨ ਕਿਉਂ ਨਹੀਂ ਕਰਦੇ?
ਤੇਰੇ ਕਹਿਣ ਦਾ ਕੀ ਮਤਲਬ ਹੈ? ਮੇਰੀ ਮਾਂ ਨੇ ਤੇਰੀਆਂ ਕਿਤਾਬਾਂ 'ਚ ਜਾਣ ਬੁੱਝ ਕੇ ਚੈਨੀ ਲੁਕੋਈ ਹੈ?
ਹਾਂ, ਮੈਨੂੰ ਵੀ ਇਹੀ ਲੱਗਦਾ।
ਹੈਰਾਨੀ ਹੁੰਦੀ ਹੈ ਮੈਨੂੰ ਤੇਰੇ ਤੇ, ਕਿਵੇਂ ਆਪਦੀ ਚੋਰੀ ਲੁਕਾਉਣ ਲਈ ਤੂੰ ਮੇਰੀ ਮਾਂ ਨੂੰ ਭੰਡਣ ਲੱਗੀ ਪਈ ਹੈ। ਹਾਲਾਂਕਿ ਸਭ ਕੁਝ ਮੈਂ ਆਪਦੇ ਅੱਖੀਂ ਦੇਖਿਆ।
ਮੈਨੂੰ ਨਹੀਂ ਪਤਾ ਵੀ ਉਹ ਚੇਨੀ ਮੇਰੀਆਂ ਕਿਤਾਬਾਂ 'ਚ ਕਿਵੇਂ ਆਈ।
ਓਏ ਇੱਕ ਗੱਲ ਤੇ ਤਾਂ ਖੜ ਜਾ, ਕਦੇ ਤਾਂ ਕਹਿ ਦਿੰਦੀ ਹੈ ਮੇਰੀ ਮਾਂ ਨੇ ਲੁਕੋਈ ਹੈ ਚੈਨੀ, ਕਦੇ ਕਹਿ ਦਿੰਦੀ ਹੈ ਮੈਨੂੰ ਕੁਝ ਪਤਾ ਹੀ ਨਹੀਂ। ਚੱਲ ਮੰਨ ਲੈਣਾ ਤੇਰੀ ਗੱਲ ਵੀ ਤੂੰ ਨਹੀਂ ਲੁਕੋਈ ਚੈਨੀ, ਪਰ ਤੇਰੇ ਕੋਲ ਕੋਈ ਸਬੂਤ ਹੈਗਾ ਵੀ ਮੇਰੀ ਮਾਂ ਨੇ ਤੇਰੀਆਂ ਕਿਤਾਬਾਂ 'ਚ ਚੈਨੀ ਲੁਕੋਈ ਹੈ? ਨਹੀਂ ਹੈਗਾ ਨਾ ਤੇਰੇ ਕੋਲ ਕੋਈ ਸਬੂਤ, ਪਰ ਮੈਂ ਤਾਂ ਆਪਦੀਆਂ ਅੱਖਾਂ ਨਾਲ ਸਾਰਾ ਕੁਝ ਲਾਈਵ ਦੇਖਿਆ। ਉਹ ਫਿਰ ਮੈਂ ਕਿਵੇਂ ਮੰਨ ਲਾਂ ਵੀ ਤੂੰ ਸਹੀ ਹੈ ਤੇ ਮੇਰੀ ਮਾਂ ਗਲਤ?
ਸਵਾਦ ਆ ਗਿਆ। ਜਦੋਂ ਨਾ ਰਾਜ ਸ਼ੈਲੀ ਨੂੰ ਬੋਲਦਾ, ਫੇਰ ਤਾਂ ਨਾ ਮਨ ਬਹੁਤਾ ਹੀ ਖੁਸ਼ ਹੋ ਜਾਂਦਾ।
ਅੱਛਾ, ਸਾਰੀਆਂ ਗੱਲਾਂ ਛੱਡ, ਮੈਨੂੰ ਇੱਕ ਗੱਲ ਦਾ ਜਵਾਬ ਦੇ। ਜੇ ਮੇਰੀ ਜਗ੍ਹਾ ਤੇ ਤੂੰ ਹੁੰਦੀ, ਤੂੰ ਜਿਹੜਾ ਕੁਝ ਆਪਦੇ ਅੱਖੀਂ ਦੇਖਿਆ ਹੈ, ਤੂੰ ਉਹਦੇ ਤੇ ਯਕੀਨ ਕਰਦੀ ਜਾਂ ਮੇਰੇ ਤੇ? ਮੈਨੂੰ ਪਤਾ ਤੇਰੇ ਕੋਲ ਇਹ ਕਿਸੇ ਵੀ ਗੱਲ ਦਾ ਜਵਾਬ ਨਹੀਂ। ਜੇ ਤੂੰ ਘਰ ਦੇ ਵਿੱਚ ਸੁਖੀ ਵਸਣਾ ਚਾਹੁੰਦੀ ਹੈ ਨਾ, ਤਾਂ ਸਾਰੀਆਂ ਪੁੱਠੀਆਂ ਜਿਹੀਆਂ ਹਰਕਤਾਂ ਛੱਡ ਦੇ। ਤੈਨੂੰ ਤਾਂ ਮੈਂ ਤੈਨੂੰ ਮਿੰਟ 'ਚ ਤਲਾਕ ਦੇ ਦੇਵਾਂ, ਪਰ ਮੈਂ ਤੈਨੂੰ ਪਿਆਰ ਕਰਦਾ, ਤੈਨੂੰ ਵਿਆਹ ਕੇ ਲੈ ਕੇ ਆਇਆ। ਮੈਂ ਨਹੀਂ ਚਾਹੁੰਦਾ ਵੀ ਮੇਰਾ ਇੱਕ ਗਲਤ ਫੈਸਲਾ ਆਪਣੀ ਦੋਨਾਂ ਦੀ ਜ਼ਿੰਦਗੀ ਖਰਾਬ ਕਰ ਦੇ। ਜੇ ਹੁਣ ਤੂੰ ਮੇਰੇ ਇੰਨਾ ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਦੀ ਨਾ, ਮੇਰੇ ਤੇ ਨਹੀਂ ਯਕੀਨ ਕਰਦੀ, ਫਿਰ ਮੈਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ।
ਰਾਜ, ਤੁਸੀਂ ਸਮਝਦੇ ਕਿਉਂ ਨਹੀਂ? ਮੈਂ ਕੁਛ ਕੀਤਾ ਹੀ ਨਹੀਂ। ਮੈਂ ਵੀ ਤੁਹਾਨੂੰ ਬਹੁਤ ਪਿਆਰ ਕਰਦੀ ਆ ਤੇ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ, ਪਰ ਸਮਝ ਨਹੀਂ ਲੱਗ ਰਹੀ ਵੀ ਕਰਾਂ ਤਾਂ ਕਰਾਂ ਕੀ। ਜਿੰਨਾ ਮੈਂ ਮੰਮੀ ਜੀ ਦਾ ਪਿਆਰ ਜਿੱਤਣਾ ਚਾਹੁੰਦੀ ਆ, ਮੰਮੀ ਜੀ ਓਨਾ ਹੀ ਮੈਨੂੰ ਤੁਹਾਡੀਆਂ ਨਜ਼ਰਾਂ 'ਚ ਬੁਰਾ ਬਣਾ ਦਿੰਦੇ ਨੇ। ਹੁਣ ਤੁਸੀਂ ਹੀ ਦੱਸੋ ਮੈਂ ਕੀ ਕਰਾਂ?
ਉਹ ਪਾਰਟੀ ਦਾ ਤਾਂ ਫੋਨ ਵੀ ਆ ਗਿਆ, ਮੈਂ ਤਾਂ ਹਜੇ ਇਹਨਾਂ ਦਾ ਮਾਲ ਵੀ ਨਹੀਂ ਤਿਆਰ ਕੀਤਾ।
ਉਹ ਭਰਾਵਾ, ਮਾਲ ਕਿਉਂ ਨਹੀਂ ਟਾਈਮ ਤੇ ਭੇਜਦੇ?
ਸੋਰੀ ਯਾਰ, ਮੈਨੂੰ ਬਸ ਦੋ ਦਿਨ ਦਿਓ, ਮੈਂ ਤੁਹਾਡਾ ਮਾਲ ਛੇਤੀ ਭੇਜ ਦਿੰਨਾ।
ਦੋ ਦਿਨ? ਮੈਂ ਤੈਨੂੰ ਦੋ ਮਿੰਟ ਨਹੀਂ ਦੇ ਸਕਦਾ। ਤੈਨੂੰ ਪਤਾ ਮੇਰੇ ਕੰਮ 'ਚ ਕਿੰਨਾ ਘਾਟਾ ਪੈ ਗਿਆ?
ਨਾ ਨਾ ਵੀਰ ਜੀ, ਤੁਸੀਂ ਐਂ ਨਾ ਕਹੋ। ਮੈਂ ਜਿਹੜਾ ਮਾਲ ਬਣਾਉਂਗਾ ਫਿਰ ਮੈਂ ਕਿੱਥੇ ਖਪਾਊਂ ਉਹ ਜੇ ਤੁਹਾਨੂੰ ਨਾ ਦਿੱਤਾ?
ਉਹਦਾ ਮੈਨੂੰ ਨਹੀਂ ਪਤਾ, ਮੈਂ ਤਾਂ ਦੂਜੀ ਪਾਰਟੀ ਨੂੰ ਆਰਡਰ ਦੇਤਾ ਹੁਣ ਉਹਦਾ। ਹੁਣ ਤੂੰ ਦੇਖ ਤੈਂ ਕੀ ਕਰਨਾ ਮਾਲ ਦਾ।
ਭਰਾਵਾ, ਇਹ ਤਾਂ ਕੋਈ ਗੱਲ ਨਾ ਬਣੀ, ਪਹਿਲੀ ਵਾਰੀ ਮਾਲ ਤੁਹਾਡਾ ਲੇਟ ਹੋਇਆ, ਤੁਸੀਂ ਪਾਰਟੀ ਬਦਲਣ ਦੀ ਗੱਲ ਕਰਦੇ ਹੋ।
ਵੀਰ ਜੀ, ਘਾਟਾ ਖਾਣਾ ਕੋਈ ਪਸੰਦ ਨਹੀਂ ਕਰਦਾ। ਜਿਹਨੂੰ ਜਿੱਥੋਂ ਮਾਲ ਸਹੀ ਲੱਗੂਗਾ, ਉੱਥੋਂ ਹੀ ਲਊਗਾ। ਨਾਲੇ ਹੁਣ ਪਤਾ ਲੱਗ ਹੀ ਗਿਆ ਜਿਹੜੇ ਕਾਰਨਾਂ ਕਰਕੇ ਤੂੰ ਕੰਮ 'ਚ ਧਿਆਨ ਨਹੀਂ ਦਿੰਦਾ।
ਮੈਂ ਧਿਆਨ ਨਹੀਂ ਦਿੰਦਾ? ਉਹ ਭਰਾਵਾ, ਫਿਰ ਮੈਨੂੰ ਵੀ ਦੱਸ ਦੇ ਉਹ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਮੈਂ ਕੰਮ ਕੰਨੀ ਧਿਆਨ ਨਹੀਂ ਦੇ ਰਿਹਾ।
ਮੈਨੂੰ ਤਾਂ ਲੱਗਿਆ ਸੀ ਤੂੰ ਸਮਝ ਜਾਏਗਾ, ਪਰ ਤੂੰ ਤਾਂ ਗੱਲ ਮੇਰੀ ਸੁਣ ਕੇ ਵੀ ਰਾਜੀ ਨਹੀਂ। ਫੇਰ ਸੁਣ ਲੈ, ਆ ਤੇਰੀ ਲਵ ਮੈਰਿਜ ਕਰਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਹ?
ਉਹ ਬਾਈ, ਇਹ ਵੀ ਗੱਲਾਂ ਕਿਤੇ ਜੱਗ ਤੋਂ ਲੁਕੀਆਂ ਰਹਿੰਦੀਆਂ ਨੇ? ਸ਼ਹਿਰ 'ਚ ਸਭ ਨੂੰ ਪਤਾ, ਸਭ ਨੂੰ।